ਅਮਿਤ ਸ਼ਾਹ ਜੀ ਨੇ ਜਵਾਬ ਦਿੱਤਾ ਹੈ, ਉਹ ਬੜਾ ਹੀ ਅਨਫੋਰਚੂਨੇਟ ਹੈ ਤੇ ਮੈਂ ਉਸ ਨੂੰ ਕੰਡੈਮ ਕਰਦਾ। ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਜੋ ਹਾਲਾਤ ਪੰਜਾਬ ਤੇ ਬਣਾਏ ਗਏ, ਹਜ਼ਾਰਾਂ ਬੇਕਸੂਰਾਂ ਨੂੰ ਮੌਤ ਦੇ ਘਾਟ 'ਚ ਉਤਾਰਤਾ ਔਰ ਅੱਜ ਤੱਕ ਉਹਦਾ ਇਨਸਾਫ ਕੋਈ ਨਹੀਂ। ਕਿ ਮੈਨੂੰ ਫਾਂਸੀ ਲਾਉਣੀ ਆ, ਫਾਂਸੀ ਲਾ ਦਿਓ, ਜੇ ਮੈਨੂੰ ਸਤਾਈ ਸਾਲ ਹੋ ਗਏ ਜਾਂ ਤਾਂ ਮੈਨੂੰ ਛੱਡ ਦਿਓ, ਮਗਰ ਕਿਸੇ ਬੰਨੇ ਲਾਓ।
ਤੁਸੀਂ Chakde T V ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵਿਕਰਮ ਮਜੀਠੀਆ ਨੂੰ ਸਵਾਲ ਪੁੱਛਿਆ ਗਿਆ ਹੈ ਕਿ ਰਾਜੋਆਣਾ ਦੇ ਵੱਲੋਂ ਭੁੱਖ ਹੜਤਾਲ ਦਾ ਜੋ ਅਲਟੀਮੇਟਮ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਜਦੋਂ ਰਾਜੋਆਣਾ ਭੁੱਖ ਹੜਤਾਲ ਤੇ ਬੈਠ ਗਏ, ਜਿਸ ਤੋਂ ਬਾਅਦ ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਕਿ ਰਾਜੋਆਣਾ ਮੰਨ ਜਾਣ, ਰਾਜੋਆਣਾ ਨਹੀਂ ਮੰਨੇ। ਉਸ ਤੋਂ ਬਾਅਦ ਐਸਜੀਪੀਸੀ ਪਹੁੰਚੀ, ਐਸਜੀਪੀਸੀ ਨੇ ਅਪੀਲ ਕੀਤੀ, ਜਿਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਪਹੁੰਚੇ ਸੀਗੇ। ਤੁਹਾਨੂੰ ਦੱਸ ਦਿੰਨੇ ਕਿ ਉਸ ਅਪੀਲ ਨੂੰ ਮੰਨਣ ਤੋਂ ਬਾਅਦ ਰਾਜੋਆਣਾ ਨੇ ਆਪਣੀ ਭੁੱਖ ਹੜਤਾਲ ਜਿਹੜੀ ਹੈ ਉਸ ਨੂੰ ਸਸਪੈਂਡ ਕਰ ਦਿੱਤਾ ਸੀ, ਉਸ ਨੂੰ ਸਥਗਿਤ ਕਰ ਦਿੱਤਾ ਸੀਗਾ। ਤੁਹਾਨੂੰ ਦੱਸ ਦਿੰਨੇ ਕਿ ਐਸਜੀਪੀਸੀ ਨੇ ਕੇਂਦਰ ਸਰਕਾਰ ਨੂੰ ਇਕੱਤੀ ਦਸੰਬਰ ਤੱਕ ਦਾ ਅਲਟੀਮੇਟਮ ਦਿੱਤਾ ਸੀਗਾ ਕਿ ਜੇਕਰ ਇਕੱਤੀ ਦਸੰਬਰ ਤੱਕ ਕੇਂਦਰ ਸਰਕਾਰ ਕੋਈ ਫੈਸਲਾ ਲੈ ਲੈਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਐਸਜੀਪੀਸੀ ਜੋ ਦੋ ਹਜ਼ਾਰ ਬਾਰਾਂ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀਗੀ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਵਾਲੀ ਪਟੀਸ਼ਨ ਦੀ, ਉਸ ਪਟੀਸ਼ਨ ਦੇ ਉੱਤੇ ਵਿਚਾਰ ਕਰੇਗੀ। ਤੁਹਾਨੂੰ ਦੱਸ ਦਿੰਨੇ ਭਾਈ ਰਾਜੋਆਣਾ ਇਸ ਗੱਲ ਦੀ ਜਿੱਦ ਕਰ ਰਹੇ ਨੇ ਕਿ ਜਿਹੜੀ ਵੀ ਉਹ ਚੱਕੀ ਵਿੱਚ ਬੰਦ ਨੇ, ਜਿਸ ਕਮਰੇ ਦੇ ਵਿੱਚ ਉਹ ਬੰਦ ਨੇ, ਉਸ ਦੇ ਵਿੱਚ ਉਹਨਾਂ ਦਾ ਦਮ ਘੁੱਟਦਾ ਏ। ਪਿਛਲੇ ਲੰਮੇ ਸਮੇਂ ਤੋਂ ਉਸ ਚੱਕੀ ਵਿੱਚ ਉਹ ਬੰਦ ਨੇ। ਉਹਨਾਂ ਨੇ ਐਸਜੀਪੀਸੀ ਨੂੰ ਕਿਹਾ ਸੀਗਾ ਕਿ ਜਾਂ ਤਾਂ ਪਟੀਸ਼ਨ ਵਾਪਸ ਲੈ ਲਓ ਜਾਂ ਫਿਰ ਉਸ ਪਟੀਸ਼ਨ ਦੇ ਉੱਤੇ ਕੋਈ ਗਾਂਹ ਅੱਗੇ ਹਲਚਲ ਹੋਵੇ। ਇਸ ਨੂੰ ਲੈ ਕੇ ਅਮਿਤ ਸ਼ਾਹ ਨੇ ਕਮੈਂਟ ਵੀ ਕੀਤਾ ਸੀਗਾ ਤੇ ਅਮਿਤ ਸ਼ਾਹ ਦੇ ਕਮੈਂਟ ਨੂੰ ਲੈ ਕੇ ਜੋ ਪਾਰਲੀਮੈਂਟ ਵਿੱਚ ਕੀਤਾ ਗਿਆ, ਉਸ ਨੂੰ ਲੈ ਕੇ ਵਿਕਰਮ ਮਜੀਠੀਆ ਨੇ ਕਟਾਚ ਕੀਤਾ ਹੈ। ਉਹਨਾਂ ਨੇ ਅਮਿਤ ਸ਼ਾਹ ਦੇ ਇਸ ਕਹਿ ਸਕਦੇ ਬਿਆਨ ਦੀ ਬਿਆਨ ਨੂੰ ਮੰਦਭਾਗਾ ਦੱਸਦੇ ਹੋਏ ਨਿਖੇਧੀ ਕੀਤੀ। ਨਾਲ ਹੀ ਉਹਨਾਂ ਨੇ ਕਿਹਾ ਕਿ ਚੌਦਾਂ ਸਾਲ ਦੀ ਸਜ਼ਾ ਜਿਹੜੀ ਹੈ ਉਸ ਤੋਂ ਬਾਅਦ ਸਤਾਈ ਸਾਲ ਹੋ ਗਏ ਨੇ, ਹੁਣ ਤੱਕ ਵੀ ਭਾਈ ਰਾਜੋਆਣਾ ਬਾਹਰ ਨਹੀਂ ਆ ਸਕੇ। ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਰਿੰਦਰ ਮੋਦੀ ਦੇ ਵੱਲੋਂ ਜੋ ਵਾਅਦਾ ਕੀਤਾ ਗਿਆ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਨੌਵੀਂ ਜਗ੍ਹਾ ਦੇ ਉੱਤੇ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲੇ ਜਾਣ ਦੀ ਤਜਵੀਜ਼ ਸੀਗੀ, ਉਸ ਤੋਂ ਵੀ ਕੇਂਦਰ ਸਰਕਾਰ ਮੁੱਕਰੀ ਹੈ। ਕੇਂਦਰ ਸਰਕਾਰ ਨੂੰ ਭੰਡਦੇ ਹੋਏ ਨਜ਼ਰ ਆਏ ਨੇ ਵਿਕਰਮ ਮਜੀਠੀਆ। ਕੀ ਕੁਝ ਕਿਹਾ ਵਿਕਰਮ ਮਜੀਠੀਆ ਨੇ, ਦੇਖੋ।
ਮੈਂ ਬੜਾ ਕਲੀਅਰ ਹਾਂ ਕਿ ਜੋ ਅਮਿਤ ਸ਼ਾਹ ਜੀ ਨੇ ਐਜ਼ ਹੋਮ ਮਿਨਿਸਟਰ ਜਵਾਬ ਦਿੱਤਾ ਹੈ ਪਾਰਲੀਮੈਂਟ 'ਚ, ਉਹ ਬੜਾ ਹੀ ਅਨਫੋਰਚੂਨੇਟ ਹੈ ਤੇ ਮੈਂ ਉਸ ਨੂੰ ਕੰਡੈਮ ਕਰਦਾ।
ਗੁਰੂ ਦਾ ਸਿੱਖ, ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਕਿ ਰਾਜੋਆਣਾ ਸਾਹਿਬ ਨੇ ਜੋ ਕੀਤਾ ਉਹ ਕੀਤਾ। ਜਿਸ ਤਰੀਕੇ ਦੀ ਨਸਲਕੁਸ਼ੀ ਦਿੱਲੀ 'ਚ ਹੋਈ, ਜਿਸ ਤਰੀਕੇ ਦੀ ਨਸਲਕੁਸ਼ੀ ਬੇਅੰਤ ਸਿੰਘ ਦੇ ਰਾਜ 'ਚ ਹੋਈ, ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਜੋ ਹਾਲਾਤ ਪੰਜਾਬ 'ਚ ਬਣਾਏ ਗਏ, ਹਜ਼ਾਰਾਂ ਬੇਕਸੂਰਾਂ ਨੂੰ ਮੌਤ ਦੇ ਘਾਟ 'ਚ ਉਤਾਰਤਾ ਔਰ ਅੱਜ ਤੱਕ ਉਹਦਾ ਇਨਸਾਫ ਕੋਈ ਨਹੀਂ। ਇਹ ਉਹ ਹਾਲਾਤ ਇਹੋ ਜਿਹੇ ਸਨ ਕਿ ਉਹਨਾਂ ਨੇ ਕੋਈ ਕਦਮ ਚੁੱਕਿਆ, ਮਗਰ ਜੇ ਉਹਨਾਂ ਨੇ ਕਦਮ ਚੁੱਕਿਆ ਕੋਈ, ਉਹਦੇ ਲਈ ਸਜ਼ਾ ਹੁੰਦੀ ਹੈ। ਔਰ ਉਹ ਚੌਦਾਂ ਸਾਲ ਸੀ, ਸਤਾਈ ਸਾਲ ਹੋ ਗਏ। ਰਾਜੋਆਣਾ ਸਾਹਿਬ ਆਪ ਕਹਿੰਦੇ ਆ ਕਿ ਮੈਨੂੰ ਫਾਂਸੀ ਲਾਉਣੀ ਆ, ਫਾਂਸੀ ਲਾ ਦਿਓ, ਜੇ ਮੈਨੂੰ ਸਤਾਈ ਸਾਲ ਹੋ ਗਏ ਜਾਂ ਤਾਂ ਮੈਨੂੰ ਛੱਡ ਦਿਓ, ਮਗਰ ਕਿਸੇ ਬੰਨੇ ਲਾਓ। ਔਰ ਆਪ ਹੀ ਹੋਮ ਮਿਨਿਸਟਰ ਸਾਹਿਬ ਭੁੱਲ ਗਏ, ਕਿਉਂਕਿ ਮੈਨੂੰ ਲੱਗਦਾ ਜਿੱਥੇ ਗੱਲ ਪੰਜਾਬ ਦੀ ਆਉਂਦੀ ਹੈ ਉਦੋਂ ਕਾਨੂੰਨ ਵੱਖਰੇ ਹੋ ਜਾਂਦੇ। ਭੁੱਲ ਗਏ ਕਿ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਨਾਮ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਮਨਾਇਆ ਸੀ, ਉਸ ਪ੍ਰਧਾਨ ਮੰਤਰੀ ਸਾਹਿਬ ਦੀ ਨੌਵੇਂ ਨੰਬਰ ਤੇ ਉਹਨਾਂ ਦੀ ਸਜ਼ਾਏ ਮੌਤ ਨੂੰ ਉਮਰ ਕੈਦ 'ਚ ਬਦਲਣ ਦੀ ਸਰਕਾਰ ਦਾ ਫੈਸਲਾ ਸੀ। ਸੋ ਉਹਨਾਂ ਦੇ ਅਫਸਰਾਂ ਨੇ ਉਹਨਾਂ ਨੂੰ, ਮੈਂ ਸਮਝਦਾ, ਮਿਸਗਾਈਡ ਕਰਤਾ। ਐਜ਼ ਪੰਜਾਬੀ, ਜਿਹੜਾ ਸਭ ਤੋਂ ਪੈਟਰੀਓਟਿਕ ਕੌਮ ਹੈ, ਐਜ਼ ਪੰਜਾਬੀ ਅਸੀਂ ਮਾਫੀ ਮੰਗਦੇ ਆ ਉਹਨਾਂ ਦੀ। ਮਾਫੀ ਕਾਹਦੀ ਹੈ ਕਿ ਅਸੀਂ ਨਹੀਂ ਉਹਨਾਂ ਨੂੰ ਇਹ ਇਹ ਫਾਂਸੀ ਲੱਗਣੀ ਚਾਹੀਦੀ। ਔਰ ਇਹ ਮੈਟਰ ਆਫ ਰਿਕਾਰਡ ਹੈ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਹੈ, ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਜਦ ਉਹਨਾਂ ਨੇ ਗੱਲ ਰੱਖਤੀ ਤੇ ਇਹ ਤੋਂ ਉੱਤੇ ਤਾਂ ਕੋਈ ਚੀਜ਼ ਹੀ ਨਹੀਂ।